ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਲੰਘੇ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਕੀ ਕੁਝ ਵਾਪਰਿਆ, ਲੰਘੇ ਮਹੀਨਿਆਂ ਦੇ ਵਿੱਚ ਉਹਨਾਂ ਦੇ ਨਾਲ ਕੀ ਕੁਝ ਵਾਪਰਿਆ, ਕਿਵੇਂ ਉਹ ਭਾਰਤ ਵਿੱਚੋਂ ਨਿਕਲੇ, ਕਿੱਥੋਂ ਕਿੱਥੋਂ ਲੰਘੇ, ਕਿਵੇਂ ਸਾਊਥ ਅਮਰੀਕਾ ਤੋਂ ਹੁੰਦਿਆਂ ਹੋਇਆਂ ਉਹ ਨਾਰਥ ਅਮਰੀਕਾ ਵਿੱਚ ਜਾ ਵੜੇ, ਯਾਨੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਦਾਖਲ ਹੋਵੇ, ਕਿਵੇਂ ਭਾਰਤ ਤੋਂ ਡੰਕੀ ਲਾਈ ਔਰ ਪਹਿਲਾਂ ਦੁਬਈ ਔਰ ਫਿਰ ਵੱਖ-ਵੱਖ ਪੜਾਅ ਪੈਦਾ ਕਰਦੇ ਹੋਏ, ਵੱਖ-ਵੱਖ ਪੜਾਅ ਪਾਰ ਕਰਦੇ ਹੋਏ ਅਗਾਂਹ ਪਹੁੰਚੇ ਐਰੀਜ਼ੋਨਾ, ਕਦੀ ਪਨਾਮਾ ਦੇ ਜੰਗਲ ਔਰ ਵੱਖ-ਵੱਖ ਕੈਂਪਾਂ ਦੇ ਵਿੱਚ ਕਿਵੇਂ ਰੱਖਿਆ ਗਿਆ। ਇਹ ਸੁਣ ਕੇ ਲੂੰ ਕੰਡੇ ਖੜੇ ਹੁੰਦੇ। ਇੱਕ ਵਾਰ ਤਾਂ ਬੰਦਾ ਇਹ ਸੋਚਦਾ ਕਿ ਇਸ ਤਰ੍ਹਾਂ ਦਾ ਤਰੀਕਾ ਅਖਤਿਆਰ ਹੀ ਕਿਉਂ ਕੀਤਾ ਗਿਆ, ਬੜੇ ਸਵਾਲ ਪੈਦਾ ਹੁੰਦੇ ਨੇ। ਪਰ ਇਹਦੇ ਦਰਮਿਆਨ ਇੱਕ ਹੋਰ ਮਾਮਲਾ ਸਾਹਮਣੇ ਆਇਆ, ਕੈਂਪਾਂ ਦੇ ਅੰਦਰ ਕੀ ਕੁਝ ਹੁੰਦਾ ਸੀਗਾ। ਹੁਣ ਤਾਂ ਇਹ ਸਮਝਿਆ ਜਾਂਦਾ ਰਿਹਾ ਨਾ ਕਿ ਚਲੋ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਸਤਿਆਂ ਦੇ ਵਿੱਚੋਂ ਲੰਘਦੇ ਪਏ ਆ, ਜੰਗਲਾਂ ਦੇ ਵਿੱਚੋਂ ਲੰਘਦੇ ਪਏ, ਆਪਣੀ ਜਾਨ ਬਚਾ ਕੇ, ਲੁੱਕ ਕੇ, ਛਿਪ ਕੇ ਕਿਤੇ ਕਿਸੇ ਦੇਸ਼ ਦੇ ਪ੍ਰਸ਼ਾਸਨ ਦੇ ਹੱਥ ਵੱਸ ਨਾ ਆ ਜਾਣ, ਇਸ ਵਾਸਤੇ ਉਹ ਇਹਨਾਂ ਤਰੀਕਿਆਂ ਨੂੰ ਅਖਤਿਆਰ ਕਰਦੇ ਤੇ ਇਸ ਦਰਮਿਆਨ ਉਹਨਾਂ ਦੇ ਨਾਲ ਬਹੁਤ ਧੱਕਾ ਹੋਇਆ। ਇਸ ਗੱਲ ਨੂੰ ਬਿਲਕੁਲ ਵੀ ਨਿਗਲੈਕਟ ਨਹੀਂ ਕੀਤਾ ਜਾ ਸਕਦਾ ਕਿ ਉਹਨਾਂ ਨਾਲ ਧੱਕਾ ਹੋਇਆ। ਪਰ ਇੱਕ ਹੋਰ ਵੱਡਾ ਖੁਲਾਸਾ ਕਿ ਕੈਂਪਾਂ ਦੇ ਅੰਦਰ ਕੀ ਹੋਇਆ। ਕੈਂਪ ਤਾਂ ਉਹ ਜਿੱਥੇ ਸ਼ਰਨਾਰਥੀ ਕੈਂਪ ਕਹਿ ਲਈਏ ਜਾਂ ਫਿਰ ਜਿੱਥੇ ਇਹਨਾਂ ਨੂੰ ਰੱਖਿਆ ਗਿਆ ਅਲਟੀਮੇਟਲੀ ਅਮਰੀਕਾ ਦੇ ਵਿੱਚ ਜਾਂ ਅਮਰੀਕਾ ਪਹੁੰਚਣ ਤੋਂ ਬਾਅਦ ਉੱਥੇ ਇਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਹੋਇਆ। ਗੁਰਦਾਸਪੁਰ ਦਾ ਇੱਕ ਮੁੰਡਾ ਇਸ ਉੱਤੇ ਵੱਡੇ ਖੁਲਾਸੇ ਕਰਦਾ ਨਜ਼ਰ ਆ ਰਿਹਾ। ਉਸਨੇ ਸਾਫ਼ ਤੌਰ ਤੇ ਦੱਸਿਆ ਕਿ ਕਿਵੇਂ ਉਹ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ, ਕਿਹਨਾਂ ਹਾਲਾਤਾਂ ਦੇ ਵਿੱਚ ਉਹ ਅਮਰੀਕਾ ਪਹੁੰਚਿਆ, Mexico ਵਾਲੀ ਕੰਧ ਟੱਪੀ ਔਰ ਟੱਪਣ ਤੋਂ ਬਾਅਦ ਜਦੋਂ ਪੁਲਿਸ ਨੇ ਉਸ ਨੂੰ ਫੜਿਆ, ਅਮਰੀਕੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਕੈਂਪ 'ਚ ਲੈ ਕੇ ਗਏ। ਕੈਂਪ 'ਚ ਲਿਜਾ ਕੇ ਉਸ ਦੇ ਨਾਲ ਕੀ ਹਸ਼ਰ ਕੀਤਾ ਜਾਂ ਆਸ-ਪਾਸ ਦੇ ਲੋਕਾਂ ਨਾਲ ਕੀ ਹਸ਼ਰ ਕੀਤਾ, ਇਸ ਮੁੰਡੇ ਨੇ ਉਹ ਸਾਰਾ ਬਿਆਨ ਕੀਤਾ। ਆਓ ਸੁਣਦੇ ਹਾਂ ਕੀ ਕੁਝ ਹੋਇਆ ਇਸ ਨੌਜਵਾਨ ਦੇ ਨਾਲ ਜਾਂ ਬਾਕੀ ਜਿਹੜੇ ਨੌਜਵਾਨ ਉੱਥੇ ਜਾਂਦੇ ਨੇ ਉਹਨਾਂ ਦੇ ਨਾਲ ਕਿਵੇਂ ਕੀ ਕੁਝ ਹੁੰਦਾ, ਕੀ ਸਲੂਕ ਅਸਲ ਦੇ ਵਿੱਚ ਉੱਥੇ ਹੁੰਦਾ।
ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ, 20 ਕੁ ਦਿਨ ਰੱਖਿਆ ਉਹਨਾਂ ਨੇ ਕੈਂਪ ਦੇ ਵਿੱਚ ਅਤੇ ਕੈਂਪ ਦੇ ਵਿੱਚ ਭਾਈ Torture ਕਰਦੇ ਸੀ ਜਿੱਦਾਂ।
ਕਿੱਦਾਂ Torture?
Camp 'ਤੇ ਇਹ ਮਤਲਬ AC ਚੱਲਦਾ ਰਹਿੰਦਾ ਸੀ ਉੱਥੇ 24 ਘੰਟੇ ਭਾਈ। ਉੱਤੇ ਇੱਕ ਸਿਲਵਰ ਪੇਪਰ ਦੀ ਪੰਨੀ ਜਿਹੀ ਹੁੰਦੀ, ਉਹ ਮਤਲਬ ਕਿ ਲੈਣ ਦੇ ਦਿੰਦੇ ਸੀ। ਉੱਥੋਂ ਨੰਗੇ ਸਿਰ ਹੀ ਆਏ ਭਾਜੀ।
ਜਿੰਨੇ ਵੀ ਮੁੰਡੇ ਸੀ ਸਰਦਾਰ?
ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਜੀ। ਦੇਣੀ ਭਾਜੀ ਲਵਾ ਦਿੰਦੇ ਉਸੇ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ, ਉਦੋਂ ਮਤਲਬ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਅਤੇ ਨਾਲੇ ਪਰਨੇ ਪੁਰਨੇ ਲਵਾ ਕੇ ਡਸਟਬੀਨ ਦੇ ਵਿੱਚ ਸੁੱਟ ਦਿੰਦੇ ਆ, ਜਿਹਦੇ ਵਿੱਚ ਮਤਲਬ ਗਾਰਬੇਜ ਵਗੈਰਾ ਸਭ ਕੁਛ ਰੱਖਣ ਦਾ, ਫੂਡ ਫਾਡ ਵਗੈਰਾ ਦੇ ਵਿੱਚ ਵੇਸਟੇਜ ਹੁੰਦੀ ਫੂਡ ਦੀ, ਉਹਦੇ ਵਿੱਚ ਸਭ ਕੁਛ ਸਟਾ।